ਖਡੂਰ ਸਾਹਿਬ ਸੀਟ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉੱਥੇ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ, ਮੈਨੂੰ ਲੱਗ ਰਿਹਾ ਕਿ ਉਹ ਉੱਥੇ ਜਿੱਤ ਪ੍ਰਾਪਤ ਕਰਨਗੇ।
ਅੱਛਾ ਜੀ। ਕਿਤੇ ਨਾ ਕਿਤੇ ਵਲਟੋਹਾ ਸਾਹਿਬ ਦੇ ਬਿਆਨ ਵੀ ਆ ਰਹੇ ਨੇ, ਅੰਮ੍ਰਿਤਪਾਲ ਸਿੰਘ ਦੇ ਜਿਹੜੇ ਉਹਨਾਂ ਦੇ ਵਿਰੋਧ ਵਿੱਚ ਬਿਆਨ ਆ ਰਹੇ ਨੇ ਕਿ ਐਨ ਐਸ ਏ ਤਾਂ ਲੱਗਦਾ ਹੀ ਰਹਿੰਦਾ, ਡਰ ਗਿਆ, ਐਂ ਹੋ ਗਿਆ, ਅਸੀਂ ਵੀ ਜੇਲ੍ਹਾਂ ਕੱਟੀਆਂ ਨੇ। ਤੁਹਾਨੂੰ ਇਹ ਲੱਗਦਾ?
ਮੈਨੂੰ ਨਾ ਇਹ ਗੱਲ ਸਮਝ ਨਹੀਂ ਆ ਰਹੀ ਬਲਟੋ ਵਲਟੋਹਾ ਸਾਹਿਬ ਇਹ ਕਰ ਕਿਉਂ ਰਹੇ ਨੇ। ਹੁਣ ਆਮ ਆਦਮੀ ਪਾਰਟੀ ਦੇ ਵੀ ਕੈਂਡੀਡੇਟ ਨੇ, ਕਾਂਗਰਸ ਵੀ ਉੱਥੇ ਖੜ੍ਹ ਰਹੀ ਹੈ, ਇਲੈਕਸ਼ਨ ਲੜ ਰਹੀ ਹੈ ਨਾ।
ਹੂੰ।
ਇਹ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਟਾਰਗੇਟ ਕਰ ਰਹੇ ਨੇ?
ਤੇ ਉੱਥੇ ਜੀਰਾ ਵੀ ਖੜ੍ਹੇ ਨੇ, ਕੁਲਵੀਰ ਜੀਰਾ, ਉਹ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਬੋਲਣ ਤੋਂ ਗੁਰੇਜ਼ ਕਰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕ ਵਿਰੋਧ ਹੋ ਜਾਂਦਾ।
ਸਰਕਾਰ ਦੀਆਂ, ਪਿਛਲੀ ਸਰਕਾਰ ਦੀਆਂ ਵੀ ਨਾਕਾਮਯਾਬੀਆਂ ਸੀਗੀਆਂ ਤੇ ਆਹ ਜਿਹੜੀ ਆਮ ਆਦਮੀ ਪਾਰਟੀ ਹੈ ਇਹਦੀ ਵੀ ਨਾਕਾਮਯਾਬੀ।
ਹੂੰ।
ਇਹਦਾ ਮੁੱਖ ਕਾਰਨ ਕੀ ਹੈ? ਨਸ਼ਾ। ਜਿਹੜੇ ਲੋਕ ਨੇ ਨਾ ਉੱਥੇ ਖਡੂਰ ਸਾਹਿਬ ਦੇ, ਉਹ ਜਾਗਰੂਕ ਹੋ ਚੁੱਕੇ ਨੇ ਵੀ ਜਿਹੜਾ ਵੀ ਆਊਗਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੀ ਹੈ ਜਿਹੜਾ ਇੱਕ ਨਸ਼ਾ ਖਤਮ ਕਰ ਸਕਦਾ ਹੈ। ਵੀ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਆਪਣੇ ਹੋਰ ਜਿਹੜੇ ਰਾਜਾਂ 'ਚ ਜਾ ਕੇ ਤਾਂ ਕਾਂਗਰਸ ਦਾ ਸਮਰਥਨ ਕਰ ਰਹੇ ਨੇ, ਠੀਕ ਹੈ ਜੀ, ਤੇ ਆਪਣੇ ਪੰਜਾਬ 'ਚ ਆ ਕੇ ਉਹਨਾਂ ਦੇ ਵਿਰੋਧ 'ਚ ਗੱਲ ਕਰ ਰਹੇ ਨੇ,
ਹੋਰ ਸਟੇਟਾਂ 'ਚ। ਹੂੰ। ਵੀ ਦੋ ਪਹਿਲੂ ਕਿਉਂ ਰੱਖ ਰਹੇ ਨੇ?
ਲੋਕਾਂ ਦਾ ਇਹ ਮੂਰਖ ਬਣਾ ਰਹੇ ਨੇ। ਉੱਥੇ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਮਰਥਕਾਂ ਨੇ ਮੈਨੂੰ ਗੱਲ ਕਹੀ।
ਲੋਕ ਸਭਾ ਚੋਣਾਂ ਦੇ ਵਿੱਚ ਦਸ ਦਿਨ ਰਹਿ ਗਏ ਨੇ ਅਤੇ ਅਸੀਂ ਆਪਣੇ ਸਹਿਯੋਗੀ ਮਹਿੰਦਰ ਪਾਠਕ ਜੀ ਨਾਲ ਇਸ ਬਾਬਤ ਗੱਲਬਾਤ ਕਰਾਂਗੇ। ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪਰਮਵੀਰ ਜੀ।
ਹਾਂਜੀ, ਅਤੇ ਖਡੂਰ ਸਾਹਿਬ ਜਿਹੜੀਆਂ ਸੀਟ ਹੈ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਉੱਥੇ?
ਖਡੂਰ ਸਾਹਿਬ ਸੀਟ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉੱਥੇ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ, ਮੈਨੂੰ ਲੱਗ ਰਿਹਾ ਕਿ ਉਹ ਉੱਥੇ ਜਿੱਤ ਪ੍ਰਾਪਤ ਕਰਨਗੇ।
ਅੱਛਾ ਜੀ, ਤੁਹਾਨੂੰ ਕਿਵੇਂ ਲੱਗ ਰਿਹਾ?
ਕਾਰਨ ਇਹ ਹੈ ਕਿ ਤੁਸੀਂ ਵੀ ਮੇਰੇ ਨਾਲ ਹੀ ਸੀ ਜਦੋਂ ਆਪਾਂ ਨੇ ਉੱਥੇ ਗਰਾਊਂਡ ਜ਼ੀਰੋ ਤੋਂ ਆਪਾਂ ਨੇ ਸਾਰੀ ਰਿਪੋਰਟ ਜਾਂ ਜੋ ਵੀ ਆਪਾਂ ਨੇ ਸਰਵੇ ਕੀਤਾ ਉੱਥੇ ਜਾ ਕੇ, ਆਪਾਂ ਨੇ ਇੱਕ ਚੀਜ਼ ਉੱਥੇ ਤੁਸੀਂ ਪਰਮਵੀਰ ਜੀ ਨੋਟ ਕੀਤੀ ਹੋਣੀ ਹੈ ਕਿ ਨਾ ਜਦੋਂ ਆਪਾਂ ਉਹਨਾਂ ਦੇ ਘਰ ਤੋਂ ਨਿਕਲੇ ਸੀ, ਸਿਰਫ ਉੱਥੇ ਗੱਡੀਆਂ ਦਾ ਕਾਫਲਾ ਦੋ ਸੀ, ਉਹਨਾਂ ਨੇ ਘਰ ਤੋਂ ਦੋ ਗੱਡੀਆਂ ਹੀ ਕੱਢੀਆਂ ਸੀ।
ਹੂੰ। ਹੂੰ।
ਆਪਾਂ ਉਹਨਾਂ ਦੇ ਨਾਲ ਨਾਲ ਸੀਗੇ, ਤੁਸੀਂ ਦੇਖਦੇ ਹੋਵੋਗੇ ਵੀ ਜਿਉਂ-ਜਿਉਂ ਪਿੰਡਾਂ 'ਚੋਂ ਆਪਾਂ ਨਿਕਲਦੇ ਗਏ ਹੈ ਉਹਨਾਂ ਨਾਲ ਗੱਡੀਆਂ ਦਾ ਕਾਫਲਾ ਜੁੜਦਾ ਗਿਆ। ਜਿਉਂ ਆਪਾਂ ਆਪਾਂ ਇੱਕ ਉਹਨਾਂ ਦੇ ਲਾਸਟ ਪਿੰਡ ਵਿੱਚ ਪਹੁੰਚੇ ਜਦੋਂ, ਪਰਮਵੀਰ ਜੀ ਤੁਸੀਂ ਜਦੋਂ ਦੇਖਿਆ ਹੋਣਾ ਉਦੋਂ ਉੱਥੇ ਗੱਡੀਆਂ ਦਾ ਕਾਫਲਾ ਦੋ ਤੋਂ ਚਾਲੀ ਗੱਡੀਆਂ ਹੋ ਗਈਆਂ ਸੀ, ਆਪਣੀ ਗੱਡੀ ਸਭ ਤੋਂ ਐਂਡ 'ਚ ਲੱਗੀ ਸੀ, ਠੀਕ ਹੈ।
ਹਾਂਜੀ ਹਾਂ। ਹੂੰ।
ਅਤੇ ਤੁਸੀਂ ਮੈਂ ਜੋ ਦੇਖਦਾ ਸੀ ਨਾ ਉੱਥੋਂ ਜਦੋਂ ਨਿਕਲਦੇ ਸੀ ਲੋਕ ਉਹਨਾਂ ਦੇ ਘਰਾਂ 'ਚੋਂ ਬਾਹਰ ਆ ਕੇ ਆਪਣੇ ਘਰਾਂ 'ਚੋਂ ਹੱਥ ਜੋੜ ਕੇ ਉਹ ਜੱਥੇ ਦਾ ਸਵਾਗਤ ਕਰਦੇ ਸੀ।
ਕਿੰਨੀ ਭਾਵਨਾ ਹੋਊਗੀ ਉਹਨਾਂ 'ਚ।
ਉਹਨਾਂ 'ਚ ਕਿੰਨੀ ਭਾਵਨਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਲਈ, ਉਹਨਾਂ ਲਈ ਦਿਲ ਤੋਂ ਰਿਸਪੈਕਟ ਨਿਕਲਦੀ ਹੋਊਗੀ ਤਾਂ ਜਾ ਕੇ ਉਹਨਾਂ ਨੇ ਆਪ ਮੁਹਾਰੇ ਹੋ ਕੇ ਆਪ ਮੁਹਾਰੇ ਹੋ ਕੇ ਉਹਨਾਂ ਦਾ ਸਮਰਥਨ ਕੀਤਾ।
ਹੂੰ। ਹੂੰ।
ਇਹ ਚੀਜ਼ਾਂ ਮੈਨੂੰ ਲੱਗ ਰਿਹਾ, ਬਾਕੀ ਲੋਕਾਂ ਦੇ ਦਿਲਾਂ 'ਚ ਹੋਰ ਕੀ ਚੱਲਦਾ ਇਹ ਆਪਾਂ ਨਹੀਂ ਕਹਿ ਸਕਦੇ, ਪਰ ਜੋ ਆਪਾਂ ਨੇ ਉੱਥੇ ਜਾ ਕੇ ਸਰਵੇ ਕੀਤਾ ਜਾਂ ਦੇਖਿਆ ਜਾ ਕੇ, ਉੱਥੇ ਮੈਨੂੰ ਲੱਗ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਉੱਥੇ ਜਿੱਤ ਪੱਕੀ ਹੈ।
ਕਿਤੇ ਨਾ ਕਿਤੇ ਤੁਸੀਂ ਇਹ ਵੀ ਸਮਝੋ ਕਿ ਜਿਹੜੇ ਪਿੱਛੇ ਗਲਤੀ ਦੁਹਰਾਈ ਸੀ ਬੀਬੀ ਖਾਲੜਾ ਨੂੰ ਨਾ ਵੋਟ ਪਾ ਕੇ, ਉਹ ਇੱਕ ਦਾਗ ਸੀਗਾ ਉਹਨਾਂ 'ਤੇ ਜਿਹੜਾ ਲੱਗ, ਕਿਉਂਕਿ ਕੁੱਲ ਵੀਹ ਪਰਸੈਂਟ ਵੋਟ ਉਹਨਾਂ ਨੂੰ ਪਈ ਸੀ। ਅਤੇ
ਇਹ ਇਹ ਉੱਥੇ ਆਪਾਂ ਨੇ ਜਦੋਂ ਜਾ ਕੇ ਨਾ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਪਹਿਲਾਂ ਤਾਂ ਬੀਬੀ ਖਾਲੜਾ ਜੀ ਵੀ ਖੜੇ ਸੀ, ਤੁਸੀਂ ਉਹਨਾਂ ਨੂੰ ਹਾਰ ਦੇ ਹਾਰ ਨਾਲ ਉਹਨਾਂ ਦਾ ਤੁਸੀਂ ਉਹ ਕੀਤਾ ਵੀ ਉਹਨਾਂ ਨੂੰ ਹਰਾ ਦਿੱਤਾ, ਵੋਟਾਂ ਨਹੀਂ ਪਾਈਆਂ।
ਹੂੰ
ਉਹਨਾਂ ਨੇ ਕਿਹਾ ਵੀ ਕਿਤੇ ਨਾ ਕਿਤੇ ਸਾਡੇ ਤੋਂ ਇਹ ਭੁੱਲ ਹੋ ਗਈ।
ਪਛਤਾਵਾ ਵੀ ਆ ਉਹਨਾਂ ਨੂੰ।
ਹਾਂ, ਉਹਨਾਂ ਦੇ ਸਾਰਿਆਂ ਦੇ ਮਨਾਂ ਵਿੱਚ ਉੱਧਰਲੇ ਹਲਕੇ 'ਚ ਸਾਰੇ ਹੀ ਖਡੂਰ ਸਾਹਿਬ ਦੇ ਇਹ ਮਨ 'ਚ ਪਛਤਾਵਾ ਹੈ ਕਿ ਅਸੀਂ ਇਹ ਕੰਮ ਗਲਤ ਕਰ ਦਿੱਤਾ।
ਹੂੰ ਉਹ ਕਹਿ ਰਹੇ ਨੇ ਵੀ ਅਸੀਂ ਇਸ ਵਾਰ ਦਾਗ ਧੋਵਾਂਗੇ।
ਹਾਂ, ਇਹ ਮੇਨ ਗੱਲ ਆ ਚੁੱਕੀ ਹੈ ਕਿ ਉਹਨਾਂ ਨੇ ਮਨਾਂ 'ਚ ਇਹ ਗੱਲ ਆ ਚੁੱਕੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਅਸੀਂ ਇਹ ਆਪਣਾ ਦਾਗ ਧੋਣਾ ਹੈ।
ਅਤੇ ਉੱਥੇ ਇੱਕ ਪੰਥਕ ਆਗੂ ਵਿਰਸਾ ਸਿੰਘ ਵਲਟੋਹਾ ਨੇ, ਉਹਨਾਂ ਦੀਆਂ ਵੀ ਕੁਰਬਾਨੀਆਂ ਨੇ, ਉਹਨਾਂ ਬਾਰੇ ਵੀ ਆਪਾਂ ਸੁਣਿਆ ਵੀ ਉਹਨਾਂ ਦੀ ਵੀ ਕੁਰਬਾਨੀ ਹੈ, ਚਲੋ ਉਹ ਵੀ ਜੇਲ੍ਹ 'ਚ ਰਹੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਨੇ ਇਹ ਵੀ ਕਿਹਾ ਵੀ ਜੇ ਉਹ ਜਿਹੜੇ ਆਪਣੇ ਕਲੇਰ ਸਾਹਿਬ ਨੇ ਅਕਾਲੀ ਦਲ ਅੰਮ੍ਰਿਤਸਰ ਦੇ, ਵੀ ਜੇ ਉਹਨਾਂ ਵਾਂਗ ਬੈਠ ਜਾਂਦੇ ਬਲੇਰ ਸਾਹਿਬ, ਅਤੇ ਜੇ ਉਹਨਾਂ ਵਾਂਗ ਬੈਠ ਜਾਂਦੇ ਬਲੇਰ ਸਾਹਿਬ ਵਾਂਗ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਮਤਲਬ ਕੈਂਡੀਡੇਟ ਸੀ, ਤਾਂ ਧਾਕੜ ਉਹ ਵੀ ਮੰਨੇ ਜਾਂਦੇ ਨੇ ਉੱਥੇ, ਵਧੀਆ ਹੋਲਡ ਹੈ, ਵੀ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਿੱਚ ਬੈਠੇ ਨੇ, ਤਾਂ ਲੋਕ ਚਾਹੁੰਦੇ ਨੇ ਵੀ ਵਿਰਸਾ ਸਿੰਘ ਵਲਟੋਹਾ ਵੀ ਉਹਨਾਂ ਦੇ ਹੱਕ ਵਿੱਚ ਬੈਠਦੇ।
ਹਾਂ ਹਾਂ, ਕਲੇਰ ਬਲੇਰ ਸਾਹਿਬ, ਹਾਂ, ਉਹਨਾਂ ਨੇ ਸਮਰਥਨ ਕੀਤਾ ਉਹਨਾਂ ਨੇ ਹਮ ਭਾਈ ਅੰਮ੍ਰਿਤਪਾਲ ਜੀ ਦਾ। ਉਹਨਾਂ ਹਾਂ,
ਤੁਸੀਂ ਕੀ ਕਹੋਗੇ?
ਇਹ ਇਹ ਲੋਕਾਂ 'ਚ ਉੱਥੇ ਜਾ ਕੇ ਬਹੁਤ ਉਹਨਾਂ 'ਚ ਰੋਸ ਹੈ।
ਹੂੰ
ਦੇਖਿਆ ਜਾਏ ਵੀ ਜਿਵੇਂ ਬਲੇਰ ਸਾਹਿਬ ਨੇ ਆਪਣਾ ਪੂਰਾ ਸਮਰਥਨ ਦੇ ਦਿੱਤਾ, ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਹੀ ਬਿਠਾ ਦਿੱਤਾ, ਇਹ ਕੋਈ ਛੋਟੀ ਗੱਲ ਤਾਂ ਹੈ ਨਹੀਂ।
ਹੂੰ ਹੂੰ ਹੂੰ
ਐਵੇਂ ਨਾ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਇਹ ਉਮੀਦ ਰੱਖ ਰਹੇ ਸੀ ਲੋਕ ਉੱਥੇ ਵੀ ਇਹ ਵੀ ਕਿਤੇ ਵਲਟੋਹਾ ਸਾਹਿਬ ਨੂੰ ਬਿਠਾਣਗੇ ਤੇ ਇਹ ਪੂਰਨ ਤੌਰ ਤੇ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਆ ਕੇ ਖੜਨਗੇ, ਤਾਂ ਉਹਨਾਂ ਨੂੰ ਇੱਕ ਪਾਸੇ ਹੀ ਜਿੱਤ ਦਿਵਾਉਣ ਦਿੰਦੇ ਉੱਥੇ ਹੋਏ।
ਹੂੰ ਕਿਤੇ ਨਾ ਕਿਤੇ ਵਲਟੋਹਾ ਸਾਹਿਬ ਦੇ ਬਿਆਨ ਵੀ ਆ ਰਹੇ ਨੇ, ਅੰਮ੍ਰਿਤਪਾਲ ਸਿੰਘ ਦੇ ਜਿਹੜੇ ਉਹਨਾਂ ਦੇ ਵਿਰੋਧ ਵਿੱਚ ਬਿਆਨ ਆ ਰਹੇ ਨੇ ਕਿ ਐਨ ਐਸ ਏ ਤਾਂ ਲੱਗਦਾ ਹੀ ਰਹਿੰਦਾ, ਡਰ ਗਿਆ, ਐਂ ਹੋ ਗਿਆ, ਅਸੀਂ ਵੀ ਜੇਲ੍ਹਾਂ ਕੱਟੀਆਂ ਨੇ। ਤੁਹਾਨੂੰ ਇਹ ਬਿਆਨ ਤੁਹਾਨੂੰ ਕਿਵੇਂ ਲੱਗਦੇ ਨੇ?
ਮੈਨੂੰ ਮੈਨੂੰ ਨਾ ਇਹ ਗੱਲ ਸਮਝ ਨਹੀਂ ਆ ਰਹੀ ਬਲਟੋ ਵਲਟੋਹਾ ਸਾਹਿਬ ਇਹ ਕਰ ਕਿਉਂ ਰਹੇ ਨੇ, ਕਿਉਂਕਿ ਹੋਰ ਵੀ ਕੈਂਡੀਡੇਟ ਨੇ।
ਹੂੰ ਹੂੰ
ਦੇਖਿਆ ਜਾਵੇ ਹੁਣ ਆਮ ਆਦਮੀ ਪਾਰਟੀ ਦੇ ਵੀ ਕੈਂਡੀਡੇਟ ਨੇ, ਕਾਂਗਰਸ ਵੀ ਉੱਥੇ ਖੜ੍ਹ ਰਹੀ, ਇਲੈਕਸ਼ਨ ਲੜ ਰਹੀ ਹੈ, ਹਨਾ।
ਹੂੰ
ਇਹ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਟਾਰਗੇਟ ਕਰ ਰਹੇ ਨੇ, ਇਹ ਨਹੀਂ ਮੈਨੂੰ ਸਮਝ ਆ ਰਹੀ ਗੱਲ ਵੀ ਵਲਟੋਹਾ ਜੀ ਇਹ ਕਿਉਂ ਕਰ ਰਹੇ ਨੇ। ਪਰ ਜਾਣੀ ਕਿ ਜੇ ਦੇਖਿਆ ਜਾਵੇ ਨਾ, ਵਲਟੋਹਾ ਸਾਹਿਬ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਜੇ ਉਹ ਅਕਾਲੀ ਦਲ ਬਹੁਤ ਉੱਚੇ ਸਤਰ ਤੇ ਆ ਜਾਂਦੀ ਪੰਜਾਬ ਵਿੱਚ, ਜੇ ਉਹ ਕਿਤੇ ਨਾ ਕਿਤੇ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਪਣਾ ਸਮਰਥਨ ਦੇ ਦਿੰਦੀ।
ਹੂੰ ਅਤੇ ਉੱਥੇ ਜੀਰਾ ਵੀ ਖੜ੍ਹੇ ਨੇ, ਕੁਲਵੀਰ ਜੀਰਾ, ਉਹ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਬੋਲਣ ਤੋਂ ਗੁਰੇਜ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕ ਵਿਰੋਧ ਹੋ ਜਾਂਦਾ ਵੀ ਵਿਰੋਧ ਹੋਊਗਾ।
ਦੇਖੋ, ਇਹ ਸਰਕਾਰ ਦੀਆਂ, ਪਿਛਲੀ ਸਰਕਾਰ ਦੀਆਂ ਵੀ ਨਾਕਾਮਯਾਬੀਆਂ ਸੀਗੀਆਂ ਤੇ ਆਹ ਜਿਹੜੀ ਆਮ ਆਦਮੀ ਪਾਰਟੀ ਹੈ ਇਹਦੀ ਵੀ ਨਾਕਾਮਯਾਬੀ।
ਹੂੰ
ਇਹਦਾ ਮੁੱਖ ਕਾਰਨ ਕੀ ਹੈ? ਨਸ਼ਾ।
ਹੂੰ
ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਕੀਤਾ ਸੀ?
ਨਸ਼ਾ ਬੰਦ, ਅੰਮ੍ਰਿਤ ਛਕਾਇਆ।
ਨਸ਼ੇ ਤੋਂ ਰੋਕਿਆ। ਹੁਣ ਆਪਾਂ ਨੇ ਅੰਮ੍ਰਿਤ ਛਕਾਇਆ, ਬਾਣੀ ਨਾਲ ਜੋੜ ਦਿੱਤਾ। ਆਪਾਂ ਜਾ ਕੇ ਇੱਕ ਦੋ ਦੀ Interview ਵੀ ਕਰਕੇ ਆਏ ਆ, ਹਨਾ, ਵੀ ਉੱਥੇ ਆਪਾਂ ਨੇ ਦੇਖਿਆ ਵੀ ਨਾ ਵੀ ਉੱਥੇ ਲੋਕ ਜਿਹੜੇ ਨੌਜਵਾਨ ਸੀਗੇ, ਉਹ ਇੱਕ ਨੌਜਵਾਨ ਮਿਲਿਆ ਮੈਨੂੰ, ਕਹਿੰਦਾ ਮੈਂ ਵੀਹ ਸਾਲ ਤੋਂ ਚਿੱਟਾ ਲਾਉਂਦਾ ਸੀ, ਮੈਨੂੰ ਗੁਰਬਾਣੀ ਦੇ ਲੜ ਲਾਤਾ।
ਹੂੰ ਹੂੰ
ਕਿੱਡੀ ਵੱਡੀ ਗੱਲ ਹੋ ਗਈ। ਇਹ ਚੀਜ਼ਾਂ ਕਿਤੇ ਨਾ ਕਿਤੇ ਰਾਜਨੀਤਿਕ ਜਿਹੜੇ ਇੱਥੇ ਰਾਜਨੀਤਿਕ ਦਲ ਦੇ ਮੋਢੀ ਹੁੰਦੇ ਨੇ, ਉਹਨਾਂ ਨੂੰ ਇਹ ਯਾਨੀ ਕਿ ਹਜਮ ਨਹੀਂ ਹੋਈਆਂ, ਐਂ ਕਹਿ ਲਓ ਆਪਾਂ, ਠੀਕ ਹੈ। ਹੁਣ ਇੱਕ ਜਗ੍ਹਾ ਅਸੀਂ ਗਏ, ਕਹਿੰਦੇ ਵੀ ਉਹ ਅਸੀਂ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨਹੀਂ ਗਏ ਸੀ, ਚੋਰੀਆਂ ਖਤਮ ਹੋ ਗਈਆਂ, ਠੀਕ ਹੈ, ਨੌਜਵਾਨ ਸਿੱਧੇ ਰਾਹ ਪੈਣ ਲੱਗ ਗਏ, ਨਸ਼ਾ ਜਮਾਂ ਹੀ ਖਤਮ ਹੋਣ ਦੀ ਤਦਾਰ 'ਤੇ ਆ ਗਿਆ, ਹੁਣ ਫੇਰ ਹੋਣ ਲੱਗ ਗਿਆ।
ਹੂੰ ਹੁਣ ਫੇਰ ਹੋਣ ਲੱਗ ਗਿਆ।
ਇਹ ਕਿਤੇ ਨਾ ਕਿਤੇ ਰਾਜਨੀਤਿਕ ਵਾਲਿਆਂ ਨੂੰ, ਰਾਜਨੀਤਿਕ ਦਲਾਂ ਨੂੰ ਜਾਂ ਜਿਹੜੇ ਉੱਪਰ ਲੀਡਰ ਬੈਠੇ ਆ, ਇਹ ਗੱਲਾਂ ਹਜਮ ਨਹੀਂ ਹੋਈਆਂ ਕਿ ਇੱਕ ਨਵਾਂ ਮੁੰਡਾ ਆ ਕੇ, ਬਾਹਰੋਂ ਆ ਕੇ ਇੰਨਾ ਨਾਮ ਉਹਨੇ ਬਣਾ ਲਿਆ ਹੋਇਆ ਵੀ ਇਹ ਨਸ਼ਾ ਖਤਮ ਕਰਨ ਦੇ ਚੱਕਰ 'ਚ ਉਹਨੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਲਿਆ। ਤੁਸੀਂ ਆਪ ਸੋਚੋ, ਜਿਹਦੀ ਮਾਂ ਦਾ ਪੁੱਤ ਜਿਹਦੀ ਮਾਂ ਦਾ ਪੁੱਤ ਮਰਦਾ ਹੋਵੇ, ਉਹਨੂੰ ਸਿੱਧੇ ਰਾਹ ਪਾਤਾ, ਉਹ ਹੋਰ ਮਾਂ ਕੀ ਚਾਹੂਗੀ? ਇਹ ਇੱਥੇ ਜਾ ਕੇ ਮੈਂ ਦੇਖਿਆ, ਇਹ ਜਿਹਨੇ ਮਾਵਾਂ ਬਹੁਤ ਜ਼ਿਆਦਾ ਖੁਸ਼ ਨੇ।
ਜਿਹੜੀਆਂ ਜਿਹੜੀਆਂ ਮਾਵਾਂ ਨੇ ਉਹ ਤਾਂ ਪੂਰਨ ਸਮਰਥਨ ਕਰਦੀਆਂ ਨੇ ਵੀ ਜੇ ਅਸੀਂ ਅੰਮ੍ਰਿਤਪਾਲ ਨੂੰ ਲੈ ਕੇ ਆਉਂਦੇ ਹਾਂ ਤਾਂ ਕਿਤੇ ਨਾ ਕਿਤੇ ਜੇ ਮੇਰਾ ਪੁੱਤ ਮਰ ਗਿਆ ਤਾਂ ਕਿਸੇ ਦਾ ਤਾਂ ਬਚੂ, ਉਹ ਇਹ ਆਸ 'ਤੇ ਨੇ।
ਬਸ ਬਸ ਸੇਮ ਹੈ ਪਰਮਵੀਰ ਜੀ, ਇਹੀ ਗੱਲ ਹੈ। ਮੇਨ ਗੱਲ ਇੱਕ ਇਹੀ ਹੈ ਵੀ ਨਸ਼ਾ ਹੈ ਨਾ ਜਿਹੜਾ ਪੰਜਾਬ 'ਚ, ਇਹ ਸਭ ਤੋਂ ਵੱਡਾ ਮੁੱਦਾ ਹੈ।
ਹੂੰ
ਦੇਖੋ ਹੁਣ ਕੀ ਹੈ ਤੇ ਰਾਜਨੀਤੀ ਕੀ ਕਰਦੇ ਨੇ, ਐਮ ਐਸ ਪੀ ਦਾ ਮੁੱਦਾ ਛੇੜ ਲਿਆ ਇਹਨਾਂ ਨੇ, ਠੀਕ ਹੈ, ਕਿਸਾਨਾਂ ਦੇ ਮੁੱਦੇ ਛੇੜ ਲਏ, ਠੀਕ ਹੈ, ਕੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ?
ਹੂੰ ਕੋਈ ਨਹੀਂ ਕਰਦਾ।
ਕੋਈ ਨਹੀਂ ਕਰਦਾ। ਕੋਈ ਨਸ਼ਾ ਖਤਮ ਕਰਦਾ ਇਹ ਗੱਲ ਕਰਦਾ? ਸਾਰੀਆਂ ਸਰਕਾਰਾਂ ਨਾਕਾਮਯਾਬ ਹੋ ਚੁੱਕੀਆਂ ਨੇ। ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਲੋਕ ਨੇ ਨਾ ਉੱਥੇ ਖਡੂਰ ਸਾਹਿਬ ਦੇ, ਉਹ ਜਾਗਰੂਕ ਹੋ ਚੁੱਕੇ ਨੇ ਵੀ ਜਿਹੜਾ ਵੀ ਆਊਗਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੀ ਹੈ ਜਿਹੜਾ ਇੱਕ ਨਸ਼ਾ ਖਤਮ ਕਰ ਸਕਦਾ ਹੈ, ਨਹੀਂ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਇੱਕ ਹੋਰ ਵੀ ਦੇਖਣ ਨੂੰ ਮਿਲ ਰਿਹਾ ਕਿ ਦੂਜੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ, ਜਿਹੜਾ ਝਾੜੂ ਦਲ ਹੈ ਉਹਨਾਂ ਨੇ ਆਪਣਾ ਮੰਤਰੀ ਹੀ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਅਤੇ ਪੂਰਾ ਜ਼ੋਰ ਲਾਇਆ ਪਿਆ ਆਪਣੇ ਮੰਤਰੀ ਨੂੰ ਅਤੇ ਆਪਣੀ ਅਕਸ਼ ਨੂੰ ਬਚਾਉਣ ਵਾਸਤੇ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜਿਹੜੇ ਭਾਈ ਜਿਹੜਾ ਉੱਥੇ ਮੈਨੂੰ ਲੱਗਦਾ ਵੀ ਉਹ ਭੁੱਲਰ ਜੀ ਖੜ੍ਹੇ ਨੇ ਉੱਥੇ ਮੰਤਰੀ, ਇਹ ਤਾਂ ਹੁਣ ਸਿੱਧੀ ਜਿਹੀ ਗੱਲ ਕਹਿ ਲਓ ਭਾਈ, ਇਹਨਾਂ ਕੋਲ ਬੰਦੇ ਹੀ ਖਤਮ ਹੋ ਗਏ ਸੀਗੇ।
ਲਾਲਜੀਤ ਭੁੱਲਰ। ਹੂੰ ਹੂੰ ਮੰਤਰੀਆਂ ਹੂੰ
ਆਮ ਆਦਮੀ ਪਾਰਟੀ ਕੋਲ ਇਹਨਾਂ ਕੋਲ ਬੰਦੇ ਹੀ ਖਤਮ ਹੋ ਗਏ ਸੀ। ਤੁਸੀਂ ਦੇਖਿਆ ਹੀ ਹੋਣਾ ਕਿ ਕਿਤੇ ਇਹਨਾਂ ਨੇ ਮੰਤਰੀ ਖੜ੍ਹੇ ਕਰਤੇ ਜਾਂ ਹੋਰ ਪਾਰਟੀਆਂ ਤੋਂ ਆਏ ਹੋਏ ਉਮੀਦਵਾਰ ਖੜ੍ਹੇ ਕਰਤੇ ਲਿਆ ਕੇ, ਜਾਂ ਫਿਰ ਕੋਈ ਮੇਰੇ ਹਿਸਾਬ ਨਾਲ ਕੋਈ ਫਿਲਮੀ ਫਿਲਮਾਂ 'ਚੋਂ ਆ ਕੇ ਉਹਨੂੰ ਟਿਕਟਾਂ ਦੇ ਦਿੱਤੀਆਂ।
ਹੂੰ ਹੂੰ
ਹੁਣ ਆਮ ਵਰਕਰ ਦੀ ਤਾਂ ਇਹਨਾਂ ਨੇ ਵੀ ਨਹੀਂ ਸੁਣੀ, ਜਿੰਨੇ ਵੀ ਇਹਨਾਂ ਨੇ ਖੜੇ ਕੀਤੇ ਨੇ, ਇਹ ਸਾਰੇ ਹੀ ਜਾਂ ਤਾਂ ਕੋਈ ਮੰਤਰੀ ਹੈ, ਜਾਂ ਕੋਈ ਬਾਹਰੋਂ ਆਇਆ ਹੋਇਆ, ਕੋਈ ਹੋਰ ਕੈਂਡੀਡੇਟ ਖੜਾ ਕੀਤਾ, ਹੋਰ ਪਾਰਟੀਆਂ ਚੋਂ ਆਇਆ ਹੋਇਆ, ਜਾਂ ਫਿਰ ਕੋਈ ਫਿਲਮ ਸਟਾਰ ਕੋਈ ਖੜੇ ਕੀਤੇ ਨੇ।
ਹੂੰ।
ਇਹਨਾਂ ਕੋਲ ਹੋਰ ਚਿਹਰਾ ਨਹੀਂ ਸੀਗਾ, ਤਾਂ ਕਰਕੇ ਇਹਨਾਂ ਨੇ ਉਹਨਾਂ ਨੂੰ ਹੀ ਟਿਕਟ ਦੇ ਦਿੱਤੀ ਮੁੜ ਕੇ।
ਪਹਿਲਾਂ ਪਹਿਲਾਂ ਭਗਵੰਤ ਮਾਨ ਸਾਹਿਬ ਦਾ ਬਿਆਨ ਆਉਂਦਾ ਸੀ ਕਿ ਅਸੀਂ ਕਿਸੇ ਵੀ ਬੰਦੇ ਨੂੰ, ਮੰਤਰੀ ਨੂੰ ਟਿਕਟ ਨਹੀਂ ਦੇਵਾਂਗੇ, ਅਸੀਂ ਆਮ ਬੰਦੇ ਨੂੰ ਟਿਕਟ ਦੇਵਾਂਗੇ। ਇਸ ਵਾਰ ਆਮ ਬੰਦਾ ਕਿਤੇ ਮੈਨੂੰ ਨਜ਼ਰ ਹੀ ਨਹੀਂ ਆਇਆ।
ਆਮ ਬੰਦਾ ਤਾਂ ਤੁਸੀਂ ਹੁਣ ਪਰਮਵੀਰ ਜੀ ਆਪ ਸਿਆਣੇ ਹੋ, ਹੁਣ ਆਮ ਬੰਦੇ ਦੀ ਤਾਂ ਕਦਰ ਹੀ ਨਹੀਂ ਪੈ ਰਹੀ।
ਹੂੰ, ਜਿਵੇਂ ਆਮ ਆਦਮੀ ਪਾਰਟੀ ਬਣੀ ਸੀ ਵੀ ਅਸੀਂ ਆਮ ਬੰਦੇ ਹਾਂ, ਜਾਂ ਇੱਕ ਇਹਨਾਂ ਨੇ ਮੇਨ ਪੱਖ ਉਹ ਵੀ ਹੈ ਵੀ ਇਹ ਮੇਨ ਵਿਚਾਰਨੇ ਵਾਲੀ ਗੱਲ ਹੈ ਕਿ ਔਰਤ ਨੂੰ ਵੀ ਇੱਕ ਵੀ ਟਿਕਟ ਨਹੀਂ ਦਿੱਤੀ।
ਦੇਖ ਲਓ।
ਔਰਤ ਦਾ ਪੱਖ ਹੀ ਨਹੀਂ ਹੈ।
ਹੁਣ ਨਾ ਆਪਾਂ ਇੱਕ ਗੱਲ ਹੋਰ ਦੇਖਦੇ ਹਾਂ, ਮੈਂ ਉੱਥੇ ਹੀ ਘੁੰਮ ਰਿਹਾ ਸੀ ਖਡੂਰ ਸਾਹਿਬ ਏ, ਉਹ ਕਹਿੰਦੇ ਵੀ ਉੱਥੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਮਰਥਕ ਸੀ, ਉਹਨਾਂ ਨੇ ਬਹੁਤ ਵਧੀਆ ਇੱਕ ਗੱਲ ਕਹੀ।
ਹੂੰ ਹੂੰ
ਉਹ ਕਹਿੰਦੇ ਭਾਈ ਕਾਂਗਰਸ ਤੇ ਆਮ ਆਦਮੀ ਪਾਰਟੀ ਤਾਂ ਇੱਕ ਨੇ,
ਹੂੰ
ਵੀ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਆਪਣੇ ਹੋਰ ਜਿਹੜੇ ਰਾਜਾਂ 'ਚ ਜਾ ਕੇ ਤਾਂ ਕਾਂਗਰਸ ਦਾ ਸਮਰਥਨ ਕਰ ਰਹੇ ਨੇ, ਠੀਕ ਹੈ ਜੀ, ਤੇ ਆਪਣੇ ਪੰਜਾਬ 'ਚ ਆ ਕੇ ਉਹਨਾਂ ਦੇ ਵਿਰੋਧ 'ਚ ਗੱਲ ਕਰ ਰਹੇ ਨੇ।
ਹੋਰ ਸਟੇਟਾਂ 'ਚ। ਹੂੰ ਹੂੰ ਵੀ ਦੋ ਪਹਿਲੂ ਕਿਉਂ ਰੱਖ ਰਹੇ ਨੇ?
ਇਹ ਦੋ ਪਹਿਲੂ ਕਿਉਂ ਰੱਖ ਰਹੇ? ਵੀ ਲੋਕਾਂ ਦਾ ਇਹ ਮੂਰਖ ਬਣਾ ਰਹੇ ਨੇ। ਉੱਥੇ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਮਰਥਕਾਂ ਨੇ ਮੈਨੂੰ ਗੱਲ ਕਹੀ ਵੀ ਇਹ ਇੱਕ ਤਰ੍ਹਾਂ ਦਾ ਲੋਕਾਂ ਦਾ ਪਾਗਲ ਬਣਾਉਣ ਵਾਲੀ ਗੱਲ ਹੈ, ਵੀ ਉਹਨਾਂ ਨੇ ਨਾ ਲੋਕਾਂ ਨੂੰ ਅਪੀਲ ਕੀਤੀ, ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਵੱਲੋਂ।
ਹੂੰ ਇਸ ਕੋਈ ਨਾ ਕੋਈ ਸਮਝਦਾਰ ਬੰਦਾ ਇਹ ਚੀਜ਼ ਸਮਝ ਲੈਂਦਾ ਹੈ। ਵੀ ਆਮ ਬੰਦਾ ਤਾਂ ਇਹੀ ਹੈ ਵੀ ਅਸੀਂ ਉਹ ਪਾਰਟੀ ਨਾਲ ਜੁੜੇ ਹੋਏ, ਅਸੀਂ ਉਹ, ਕੋਈ ਬੰਦਾ ਕਹਿੰਦਾ ਮੇਰੇ ਖੂਨ 'ਚ ਹੈ, ਕੋਈ ਬੰਦਾ ਸਾਡੇ ਪੁਰਖੇ ਜੁੜੇ ਹੋਏ ਸੀ। ਇਹ ਗੱਲਾਂ ਸੋਚ ਵਿਚਾਰਨੇ ਵਾਲੀਆਂ ਨੇ ਕਿ ਆਪਾਂ ਕੈਂਡੀਡੇਟ ਦੇਖ ਕੇ ਵੋਟ ਪਾਈਏ। ਹੁਣ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਉਤਰੇ ਨੇ, ਜਿਹੜੇ ਕਿਤੇ ਨਾ ਕਿਤੇ ਜਿਹੜੇ ਬੰਦੇ ਨੇ ਜਾਂ ਜਿਹੜੇ ਵਪਾਰੀ ਹੈ ਜਾਂ ਕੋਈ ਰੇਹੜੀ ਲਾਉਂਦਾ, ਉਹ ਕਿਤੇ ਨਾ ਕਿਤੇ ਦੂਏ ਲੀਡਰਾਂ ਤੋਂ ਡਰਦਾ ਹੈ ਕਿ ਸਾਨੂੰ ਕਿਤੇ ਸਾਡਾ ਹੁੱਕਾ ਪਾਣੀ ਨਾ ਬੰਦ ਹੋ ਜੇ, ਕਿਤੇ ਸਾਨੂੰ ਕੋਈ ਲੀਡਰ ਧਮਕਾ ਕੇ ਸਾਡੇ 'ਤੇ ਪਰਚਾ ਨਾ ਕਰ ਦੇ।
ਹਾਂ ਦੇਖੋ,
ਪਰ ਮੈਂ ਤੁਹਾਡੀ ਗੱਲ ਨੂੰ ਰੋਕਦਾ, ਪਰ ਜਿਹੜੀਆਂ ਔਰਤਾਂ ਨੇ ਉਹ ਨਿਰਪੱਖ ਖੜ੍ਹੀਆਂ ਨੇ, ਕਿਉਂਕਿ ਉਹਨਾਂ ਨੂੰ ਕੋਈ ਲੈਣ ਦੇਣ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਕਹਿੰਦੇ ਅਸੀਂ ਤਾਂ ਅੰਮ੍ਰਿਤਪਾਲ ਲਿਆਉਣਾ, ਆਪਣੇ ਪੁੱਤਾਂ ਨੂੰ ਬਚਾਉਣਾ।
ਮੇਨ ਦੇਖੋ, ਜਿਹਦਾ ਪੁੱਤ ਨਸ਼ੇ 'ਚ ਵੜ ਗਿਆ, ਨਸ਼ੇ 'ਚ ਪੈ ਗਿਆ, ਉਹ ਦੇਖੋ ਜਿਹੜੀ ਮਾਂ ਦਾ ਪੁੱਤ ਜਾਂਦਾ ਨਾ, ਇਹ ਉਹਨੂੰ ਇਹ ਦਰਦ ਪਤਾ ਹੈ ਵੀ ਉਹ ਕੀ ਕਿਹੜੇ ਹਿਸਾਬ ਨਾਲ ਉਹਦੇ ਤੇ ਬੀਤਦੀ ਹੈ।
ਹੂੰ ਹੂੰ ਹੂੰ
ਦੇਖੋ ਇੱਕ ਪੁੱਤ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਐਂਡ 'ਚ ਇੰਜੈਕਸ਼ਨ ਲਾਇਆ ਜੀ, ਮਰ ਗਿਆ,
ਹੂੰ ਉਹ ਹੱਥਾਂ 'ਚ ਰਹਿ ਗਿਆ।
ਹੱਥਾਂ 'ਚ ਰਹਿ ਗਿਆ। ਹੁਣ ਮਾਂ-ਬਾਪ ਦੀਆਂ ਉਮੀਦਾਂ ਤਾਂ ਵਿੱਚੇ ਰਹਿ ਗਈਆਂ।
ਹੂੰ ਬਿਲਕੁਲ।
ਤੁਸੀਂ ਆਪ ਦੱਸੋ ਇਹ ਗੱਲ, ਮਾਂ-ਬਾਪ ਦੀਆਂ ਜਿੱਥੇ ਉਮੀਦਾਂ ਵਿੱਚ ਰਹਿ ਗਈਆਂ, ਹੁਣ ਉਹ ਉਹਨਾਂ ਦੇ ਮਾਂ-ਬਾਪ ਦੇ ਬੱਚੇ ਨੂੰ ਜਿਹਨੇ ਬਚਾਇਆ ਹੋਵੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿੰਨੇ ਹੀ ਨੌਜਵਾਨ ਬਚਾ ਲਏ, ਕਿੰਨੇ ਹੀ ਨੌਜਵਾਨ ਨੂੰ ਬਾਣੀ ਦੇ ਲੜ ਲਾਤਾ,
ਹੂੰ ਆਪਾਂ ਪੰਜ ਬੰਦੇ ਨਹੀਂ ਜੋੜ ਸਕਦੇ। ਜੇ ਆਪਾਂ ਦੋਨੋਂ ਆਪਸ 'ਚ ਗੱਲ ਕਰੀਏ, ਆਪਾਂ ਪੰਜ ਬੰਦਿਆਂ ਦੀ ਵਿਚਾਰਧਾਰਾ ਨਹੀਂ ਬਦਲ ਸਕਦੇ।
ਨਹੀਂ ਜੋੜ ਸਕਦੇ।
ਦੇਖੋ, ਉਹ ਬੰਦੇ ਇੱਦਾਂ ਨਹੀਂ ਕਹਿੰਦੇ ਵੀ ਉਹਨੇ ਸਿਰਫ ਮਾਇੰਡ ਕਨਵਰਟ ਕਰਤਾ, ਉਹਨੇ ਮਾਇੰਡ ਹੀ ਨਸ਼ੇ ਤੋਂ ਖ ਇੱਕ ਪਾਸੇ ਹੀ ਕਰਤਾ ਭਾਈ, ਉਹਨੇ ਦੱਸ ਦਿੱਤਾ ਵੀ ਇਹ ਨਸ਼ਾ ਤੁਹਾਡੇ ਲਈ ਖਤਰਨਾਕ ਹੈ।
ਹੂੰ। ਉਹਨੇ ਮੋਟੀਵੇਟ ਕੀਤੇ, ਦੁਨੀਆ ਮੋਟੀਵੇਟ ਕਰੀ।
ਹਾਂ, ਸਿੱਧੇ ਰਾਹ ਪਾਏ, ਨੌਕਰੀਆਂ ਕਰਨ ਲੱਗ ਗਏ ਕਈ ਨੌਜਵਾਨ ਉੱਥੇ।
ਹੂੰ
ਤੁਸੀਂ ਦੇਖਿਆ ਹੀ ਹੈ ਜਾ ਕੇ ਮੇਰੇ ਨਾਲ, ਆਪਾਂ ਇਕੱਠੇ ਹੀ ਸੀਗੇ, ਅਤੇ ਉੱਥੇ ਕਈ ਮੁੰਡੇ ਨੌਕਰੀ ਦੁਬਾਰਾ ਕੰਮਕਾਰ 'ਚ ਲੱਗ ਗਏ, ਰੋਜ਼ਗਾਰ ਲੱਭਣ ਲੱਗ ਗਏ।
ਹੂੰ ਹੂੰ
ਇੱਕ ਤਾਂ ਹੋਰ ਤੋਂ ਛੋਟੀ ਛੋਟੀ ਉਮਰ ਦੇ ਬੱਚੇ ਦੁਬਾਰਾ ਪੜ੍ਹਨ ਲਿਖਣ ਲੱਗ ਗਏ, ਜਿਹੜੇ ਨਸ਼ਿਆਂ 'ਚ ਵੜ ਗਏ ਸੀ, ਚੋਰੀਆਂ ਕਰਨ ਲੱਗ ਗਏ ਸੀ, ਠੀਕ ਹੈ, ਉਹ ਸਾਰੇ ਸਿੱਧੇ ਰਾਹ ਪੈ ਗਏ।
ਹੂੰ ਹੂੰ
ਇਹ ਚੀਜ਼ਾਂ ਕਿਤੇ ਨਾ ਕਿਤੇ ਰਾਜਨੀਤਿਕ ਜਿਹੜੇ ਵੱਡੇ ਰਾਜਨੀਤਿਕ ਨੇ ਨਾ, ਇਹਨਾਂ ਨੂੰ ਇਹ ਨਹੀਂ ਖਫਾ ਹੋਈਆਂ, ਵਫਾ ਹੋਈਆਂ। ਇਹਨਾਂ ਨੇ ਬਹੁਤ ਜ਼ਿਆਦਾ ਇੱਕ ਕਹਿ ਲਓ ਵੀ ਸਿਆਸਤ ਰਚ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਭੇਜਿਆ। ਪਰ ਲੋਕਾਂ ਨੇ ਤਾਂ ਪਤਾ ਹੀ ਹੈ ਨਾ, ਜਿਨ੍ਹਾਂ ਦੇ ਬੱਚੇ ਸੁਧਰੇ ਹੋਏ।
ਲੋਕਾਂ ਨੇ ਤਾਂ ਵੋਟ ਪਾਉਣੀ ਹੈ, ਉਹਨਾਂ ਨੇ ਪਾ ਹੀ ਦੇਣੀ ਹੈ। ਉੱਦਣ ਤੁਹਾਨੂੰ ਯਾਦ ਹੋਵੇਗਾ, ਆਪਾਂ ਗਏ ਅਤੇ ਉੱਥੇ ਹਨੇਰੀ ਆਈ ਬਹੁਤ ਜ਼ਿਆਦਾ। ਉੱਥੇ ਟੈਂਟ ਲੱਗਿਆ ਹੋਇਆ ਸੀ, ਜਿਹੜਾ ਲਾਸਟ ਵਾਲਾ ਪਿੰਡ ਸੀ, ਲਾਸਟ ਪਿੰਡ, ਟੈਂਟ ਟੈਂਟ ਵੀ ਉੜ ਗਿਆ, ਪਰ ਉਹ ਲੋਕ ਨਹੀਂ ਹਿੱਲੇ।
ਹਾਂਜੀ ਹਾਂ, ਲਾਸਟ ਪਿੰਡ 'ਚ ਆਪਾਂ ਗਏ ਸੀ। ਹਾਂ, ਲੋਕ ਨਹੀਂ ਹਿੱਲੇ, ਬਹੁਤ ਜ਼ਿਆਦਾ ਇਕੱਠ ਸੀਗਾ।
ਉਹ ਕਹਿੰਦੇ ਅਸੀਂ ਤਾਂ ਵੋਟ, ਅਸੀਂ ਸਮਰਥਕ ਹਾਂ, ਸਮਰਥਕ ਹੀ ਰਹੇ। ਹਨੇਰੀ, ਕਹਿੰਦੇ ਪੰਜਾਬ 'ਚ ਤਾਂ ਪਹਿਲਾਂ ਨਸ਼ਿਆਂ ਦੀ ਹਨੇਰੀ ਆਈ ਵੀ ਆਹ ਹਨੇਰੀ ਸਾਨੂੰ ਕੀ ਕਰੂਗੀ। ਉਹ ਕਿਤੇ ਨਾ ਕਿਤੇ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਸੀ ਕਿ ਉਹ ਪੂਰੇ ਸਮਰਥਕ ਨੇ, ਉਹ ਅੰਮ੍ਰਿਤਪਾਲ ਨਾਲ ਜੁੜੇ ਹੋਏ ਲੋਕ ਨੇ।
ਬਿਲਕੁਲ ਬਿਲਕੁਲ, ਮੈਂ ਤੁਹਾਡੀ ਚੀਜ਼ ਨਾਲ ਇਹ ਪੂਰੀ ਤਰ੍ਹਾਂ ਸਹਿਮਤ ਹਾਂ। ਮੈਂ ਆਪ ਦੇਖਿਆ ਉੱਥੇ ਵੀ ਇੰਨਾ ਇਕੱਠ ਮੈਂ ਨਹੀਂ ਕਿਤੇ ਦੇਖਿਆ, ਕਿਉਂਕਿ ਸੁਣਿਆ ਏ ਸਾਡੇ ਜੰਮਣ ਤੋਂ ਪਹਿਲਾਂ ਹੁੰਦੀਆਂ ਸੁਣਿਆ ਵੀ ਜਦੋਂ ਸਿਮਰਨਜੀਤ ਸਿੰਘ ਮਾਨ ਜੀ ਜਿੱਤੇ ਸੀਗੇ, ਉਹ ਜਦੋਂ ਜਿੱਤੇ ਸੀ ਉਦੋਂ ਐਵੇਂ ਹੁੰਦਾ ਹੁੰਦਾ ਸੀਗਾ।
ਹੂੰ ਹੂੰ ਸਿਮਰਨਜੀਤ ਮਾਨ ਦਾ। ਹੂੰ
ਤਾਂ ਕਰਕੇ ਆਪਾਂ ਉੱਥੇ ਇਹ ਲੋਕ ਕਹਿ ਰਹੇ ਸੀ ਵੀ ਜਿਵੇਂ ਮੈਨੂੰ ਲੱਗਦਾ ਲਗਭਗ ਉਨਾਨਵੇਂ ਦੀ ਗੱਲ ਹੋਣੀ ਹੈ ਇਹ, ਵੀ ਉਦੋਂ ਸਿਮਰਨਜੀਤ ਸਿੰਘ ਮਾਨ ਨੂੰ ਜਿੱਤਾ ਕੇ ਪਾਰਲੀਮੈਂਟ 'ਚ ਭੇਜਿਆ ਸੀਗਾ, ਐਵੇਂ ਹੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ,
ਹੂੰ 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 ਸਾਡੀ ਗੱਲ ਕਰੂਗਾ ਅੱਗੇ ਜਾ ਕੇ।
ਗੱਲ ਕਰੂਗਾ, ਸਾਡੇ ਮੁੱਦੇ ਰੱਖੂਗਾ।
ਕਿਤੇ ਨਾ ਕਿਤੇ ਉੱਥੇ ਪਿੰਡਾਂ ਦੇ ਵਿੱਚ ਆਪਾਂ ਵੀ ਦੇਖਿਆ, ਉੱਥੇ ਬੋਰਡ ਲੱਗੇ ਹੋਏ ਨੇ ਵੀ ਕੋਈ ਵੀ ਰਾਜਨੀਤਿਕ ਆਗੂ ਸਾਤੋਂ ਵੋਟ ਮੰਗਣ ਨਾ ਆਵੇ, ਸਾਡਾ ਪੂਰਨ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੈ। ਇਹ ਇਹ ਵੀ ਦੇਖਣ ਨੂੰ ਉੱਥੇ ਮਿਲਿਆ।
ਹਾਂ ਹਾਂ, ਇਹ ਵੀ ਦੇਖਣ ਨੂੰ ਮਿਲਿਆ ਬਹੁਤ ਜ਼ਿਆਦਾ ਵੀ ਨਾ। ਦੇਖੋ, ਪਿੰਡਾਂ ਦੇ ਪਿੰਡ ਉਹਨਾਂ ਦੇ ਸਮਰਥਕ ਹੋ ਚੁੱਕੇ ਆ, ਬਾਕੀ ਕਹਿ ਲਓ ਵੀ ਵੋਟਰ, ਹੁਣ ਵੋਟਰ ਦਾ ਕੀ ਦਿਮਾਗ ਐਟ ਏ ਟਾਈਮ ਕੀ ਕੰਮ ਕਰਦਾ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ ਹੂੰ
ਪਰ ਜੇ ਆਪਾਂ ਦੇਖਦੇ ਹਾਂ ਵੀ ਉੱਥੇ ਤਾਂ ਮੈਨੂੰ ਲੱਗਦਾ ਵੀ ਸੌ ਪਰਸੈਂਟ ਜਿੱਤ ਭਾਈ ਅੰਮ੍ਰਿਤਪਾਲ ਸਿੰਘ ਦੀ ਹੀ ਹੋਣੀ ਹੈ।
ਸਰਕਾਰਾਂ ਨੂੰ ਹਜ਼ਮ ਹੋ ਜਾਣਗੀਆਂ ਇਹ ਗੱਲਾਂ।
ਸਰਕਾਰਾਂ ਤਾਂ ਜੀ ਹੁਣ ਜੇ ਹਜਮ ਹੋਣੀਆਂ ਹੁੰਦੀਆਂ ਤਾਂ ਉਹ ਜੇਲ੍ਹ ਕਿਉਂ ਜਾਂਦਾ? ਸੋਚਣ ਵਾਲੀ ਗੱਲ ਹੈ ਨਾ ਇਹ।
ਹੂੰ ਐਨ ਐਸ ਏ ਦੁਬਾਰਾ ਨਹੀਂ ਲੱਗਦੀ ਸੀ, ਦੋ ਵਾਰ ਐਨ ਐਸ ਏ ਦੁਬਾਰਾ ਲੱਗਣੀ, ਇੱਕ ਵਾਰ ਐਨ ਐਸ ਏ ਤੋਂ ਬਾਅਦ ਦੁਬਾਰਾ ਲੱਗਣੀ ਸ਼ਰਮ ਵਾਲੀ ਗੱਲ ਹੈ। ਇਹ ਸਾਰਾ ਕੁਛ ਭਗਵੰਤ ਮਾਨ ਨੂੰ ਹੀ ਲੋਕ ਪਿੱਟ ਰਹੇ ਨੇ, ਸਾਰੇ ਆਪਾਂ ਆਪਾਂ ਦੇਖਿਆ, ਕਿਉਂਕਿ ਕਿਉਂਕਿ ਉੱਥੇ ਨਾ ਮੋਦੀ ਨੂੰ ਕੁਛ ਕੋਈ ਕੋਈ ਬੋਲ ਰਿਹਾ, ਉੱਥੇ ਸਿਰਫ ਭਗਵੰਤ ਮਾਨ 'ਤੇ ਗਾਜ ਗਿਰਦੀ ਹੈ ਕਿ ਭਗਵੰਤ ਮਾਨ ਦੇ ਰਾਜ 'ਚ ਉਹਦੇ 'ਤੇ ਦੁਬਾਰੇ ਐਨ ਐਸ ਏ ਲੱਗ ਗਈ।
ਤੁਸੀਂ ਬਸ ਦੇਖਿਆ, ਗਰਾਊਂਡ ਲੈਵਲ ਤੇ ਜਾ ਕੇ ਦੇਖਿਆ। ਨਹੀਂ,
ਆਪਾਂ ਨਹੀਂ ਕਹਿ ਰਹੇ ਕਿ ਭਗਵੰਤ ਮਾਨ ਦਾ ਹੱਥ ਹੈ, ਆਪਾਂ ਜਿਵੇਂ ਲੋਕਾਂ ਨੇ ਲੋਕਾਂ ਦੀ ਸੁਣ ਰਹੇ ਹਾਂ ਕਿ ਉੱਥੇ ਕਿਸੇ ਨੂੰ ਨਹੀਂ ਭੰਡਿਆ ਜਾ ਰਿਹਾ, ਉੱਥੇ ਭਗਵੰਤ ਮਾਨ 'ਤੇ ਹੀ ਗੱਲ ਆ ਰਹੀ।
ਹਾਂ, ਇਹ ਤਾਂ ਦੇਖੋ, ਇਹ ਜਿਹੜਾ ਭਗਵੰਤ ਮਾਨ ਸਰਕਾਰ ਹੈ, ਉੱਥੋਂ ਦੀ ਲੋਕ ਆਪਾਂ ਨੇ ਦੇਖਿਆ ਵੀ ਇੱਕੋ ਮੁੱਖ ਮੁੱਦਾ ਉਹਨਾਂ ਨੇ ਜ਼ਿਆਦਾ ਚੱਕਿਆ, ਨਸ਼ਾ।
ਹੂੰ ਹੂੰ
ਹੁਣ ਆਪਾਂ ਜਾ ਕੇ ਦੇਖਦੇ ਹਾਂ ਪਿੰਡਾਂ 'ਚ ਗਰਾਊਂਡ ਲੈਵਲ 'ਤੇ, ਸਿਰਫ ਮਾਵਾਂ ਦੀ ਮਾਵਾਂ ਦੀ ਇੱਕੋ ਹੀ, ਸਾਰੀਆਂ ਮਾਵਾਂ ਆਪਣੀਆਂ, ਉਹਨਾਂ ਦੀ ਇੱਕੋ ਹੀ ਗੁਹਾਰ ਹੈ ਕਿ ਨਸ਼ਾ ਖਤਮ ਕਰ ਦਿਓ।
ਹੂੰ ਹੂੰ
ਠੀਕ ਹੈ, ਉਹਨਾਂ ਦੇ ਪੁੱਤ ਨਸ਼ਾ ਨਸ਼ਿਆਂ 'ਚ ਪੈ ਚੁੱਕੇ ਆ। ਉਹ ਕਹਿੰਦੇ ਵੀ ਜੇ ਆਪਾਂ ਪੁੱਛਦੇ ਹਾਂ ਭਗਵੰਤ ਮਾਨ ਸਰਕਾਰ ਨੇ ਫ੍ਰੀ ਕਰਤਾ ਜੀ, ਇਹ ਫ੍ਰੀ ਕਰਤਾ, ਉਹ ਫ੍ਰੀ ਕਰਤਾ, ਉਹ ਕਹਿੰਦੇ ਜਦੋਂ ਜਦੋਂ ਘਰ 'ਚ ਕੋਈ ਦੇਖਣ ਵਾਲਾ ਹੀ ਨਹੀਂ ਰਿਹਾ, ਅਸੀਂ ਬੱਲਬ ਜਗਦੇ ਥੋੜ੍ਹੀ ਦੇਖਣੇ ਨੇ, ਸਾਡੇ ਤਾਂ ਉਹੀ ਚਿਰਾਗ ਬੁਝ ਗਏ ਇੰਨੇ ਚਾਵਾਂ ਨਾਲ ਪਾਲੇ ਹੋਏ।
ਅਸੀਂ ਕੀ ਕਰਾਉਣਾ ਫਰੀ ਤੋਂ ਜੇ ਸਾਡਾ ਪੁੱਤ ਹੀ ਨਾ ਰਿਹਾ। ਹੂੰ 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 ਹੂੰ
ਤੇ ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੀ ਉੱਥੋਂ ਜਿੱਤਣਗੇ, ਉੱਥੋਂ ਦੀ ਸੌ ਪਰਸੈਂਟ ਜਿੱਤ ਭਾਈ ਅੰਮ੍ਰਿਤਪਾਲ ਸਿੰਘ ਦੀ ਹੀ ਹੋਣੀ ਹੈ।
ਤੁਹਾਨੂੰ ਇਸੇ ਤਰ੍ਹਾਂ ਹੋਰ ਵੀ ਇਲਾਕਿਆਂ ਦੇ ਸਮੀਕਰਨ ਅਸੀਂ ਦਿਖਾਉਂਦੇ ਰਹਾਂਗੇ, ਸਾਡੇ ਨਾਲ ਜੁੜੇ ਰਹੋ। ਧੰਨਵਾਦ।